Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਅੱਜ ਜਿਸ ਪਰਿਵਾਰ ਦੀ ਅੱਜ ਤੁਹਾਨੂੰ ਦਾਸਤਾਨ ਦਿਖਾਉਣ ਜਾ ਰਹੇ ਹਾਂ ਤਾਂ ਤੁਹਾਡਾ ਵੀ ਮਨ ਅ, ਭਰ ਆਵੇਗਾ। ਪ੍ਰਮਾਤਮਾ ਨੇ, ਵਾਹਿਗੁਰੂ ਨੇ ਦੋ ਮਾਰਾਂ ਮਾਰੀਆਂ ਨੇ। ਇੱਕ ਤਾਂ ਉਹਨਾਂ ਦੇ ਕੋਲ ਰਹਿਣ ਨੂੰ ਘਰ ਨਹੀਂ ਹੈਗਾ, ਦੂਸਰਾ ਉਹਨਾਂ ਦੇ ਘਰ ਕੋਈ ਅ, ਬੱਚਾ ਵੀ ਨਹੀਂ ਪੈਦਾ ਹੋਇਆ। ਸੋ ਕਿਸੇ ਦੇ ਅ, ਘਰ ਦੇ ਵਿੱਚ ਉਹ ਰਹਿ ਰਹੇ ਨੇ ਨੇ ਤਰਸ ਦੇ ਆਧਾਰ ਤੇ ਕਿਸੇ ਨੇ ਕੁਝ ਦਿਨਾਂ ਵਾਸਤੇ ਉਹਨਾਂ ਨੂੰ ਉਹ ਕਮਰਾ ਦਿੱਤਾ ਹੋਇਆ ਏ, ਪਰ ਇਸ ਟਾਈਮ ਤੇ ਨਾ ਤਾਂ ਰਿਸ਼ਤੇਦਾਰ ਕੋਈ ਬੌੜਿਆ ਏ ਉਹਨਾਂ ਦੀ ਸਾਰ ਲੈਣ ਵਾਸਤੇ ਤੇ ਨਾ ਹੀ ਅ, ਜੇ ਕਹਿ ਦਈਏ ਕਿ ਰੱਬ ਵੀ ਨਹੀਂ ਬੋੜ ਰਿਹਾ ਉਹਨਾਂ ਦੀ ਸਾਰ ਲੈਣ ਵਾਸਤੇ। ਸਰਕਾਰਾਂ ਸਮੇਂ-ਸਮੇਂ, ਜਿਸ ਤਰ੍ਹਾਂ ਹੁਣ ਲੋਕ ਸਭਾ ਦੀਆਂ ਚੋਣਾਂ ਨੇ, ਹਰ ਜਿਹੜਾ ਉਮੀਦਵਾਰ ਆ ਹਰ ਪਰਿਵਾਰ ਪਰਿਵਾਰ ਤੱਕ ਪਹੁੰਚ ਕਰਦਾ ਪਿਆ ਕਿ ਲੱਖਾਂ ਕਰੋੜਾਂ ਰੁਪਈਆ ਉਹਨਾਂ ਨੇ ਇਲੈਕਸ਼ਨ ਤੇ ਲਾ ਦੇਣੇ ਨੇ, ਪਰ ਗਰੀਬਾਂ ਦੀ ਸਾਰ ਨਹੀਂ ਲੈਣੀ, ਗਰੀਬਾਂ ਨੂੰ ਇੱਕ ਕਮਰਾ ਪਾ ਕੇ ਨਹੀਂ ਦੇਣਾ, ਇੱਕ ਮਰਲਾ ਜਗ੍ਹਾ ਲੈ ਕੇ ਨਹੀਂ ਦੇਣੀ, ਐਦਾਂ ਬਸ ਉਜਾੜ ਦੇਣੇ ਆ। ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ, ਆਪਾਂ ਉਸ ਪਰਿਵਾਰ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਸਾਰੀ ਕਰਦੇ ਹਾਂ। ਅ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਮੇਰਾ ਨਾਮ ਬਲਜੀਤ ਹੈ ਤੇ ਜੀਓ ਵਾਲੇ ਦੇ ਰਹਿਣ ਵਾਲੇ ਆ।
ਹਾਂਜੀ।
ਤੇ ਸਾਡੀ ਜਗ੍ਹਾ ਨਹੀਂ ਗੀ ਹੈਗੀ, ਨਾ ਸਾਡਾ ਕੋਈ ਬੱਚਾ ਹੀ ਹੈਗਾ ਵਾ, ਤੇ ਅਸੀਂ ਇਸ ਕਰਕੇ ਧੱਕੇ ਧੋੜੇ ਖਾਂਦੇ ਫਿਰਦੇ ਹਾਂ। ਅਸੀਂ ਤੇ ਇਹੋ ਆਨੇ ਵੀ ਸਾਨੂੰ ਥੋੜਾ ਬਹੁਤਾ ਘਰ ਬਣਾ ਕੇ ਕੋਈ ਦੇ ਦੇ ਤੇ ਅਸੀਂ ਆਪਣੇ ਘਰੇ ਬੈਠ ਕੇ, ਅਸੀਂ ਦੋਵੇਂ ਜੀ ਦੋਵੇਂ ਬੱਜਰੇ ਤੋਂ ਹੀ ਫਿਰਦੇ ਹਾਂ, ਦਵਾਈ ਬੂਟੀ ਤੋਂ ਹੀ ਤੰਗ ਹੋ ਜਾਂਦੇ।
ਹੂੰ ਹੂੰ ਅ, ਕੀ ਜਿਹੜਾ ਘਰ ਸ਼ੁਰੂ ਤੋਂ ਨਹੀਂ ਹੈਗਾ ਕਿ ਜਾਂ ਅ, ਮਤਲਬ ਕਿਸੇ ਕਾਰਨ ਉਹ ਵਿਕ ਗਿਆ ਹੈ?
ਨਹੀਂ, ਘਰ ਜਦੋਂ ਬਿਮਾਰ ਹੋ ਗਿਆ ਉਦੋਂ ਵੇਚ ਦਿੱਤਾ ਸੀ।
ਅੱਛਾ।
ਹਾਂਜੀ।
ਕੀ ਪ੍ਰੋਬਲਮ ਕੀ ਹੈ ਅ, ਤੁਹਾਡੇ ਘਰ ਵਾਲੇ ਨੂੰ ਕੀ ਪ੍ਰੋਬਲਮ ਹੈ, ਤੁਹਾਨੂੰ ਕੀ ਪ੍ਰੋਬਲਮ ਹੈ?
ਉਹਨਾਂ ਦੇ ਇੱਕ ਤੋਂ ਜੀ ਪਤਾ ਕੀ ਗੋਮੀ ਹੋ ਜਾਂਦੀ ਇੱਕਦਮ, ਤੇ ਇੱਕ ਗੋਡੇ ਤੇ ਸੱਟ ਲੱਗੀ ਆ, ਇੱਕ ਆਦੀਆਂ ਨਾੜਾਂ ਬਲੌਕ ਹੋਈਆਂ ਲੱਤ ਦੀਆਂ, ਕੰਮ ਕੋਰ ਕੋਈ ਹੁੰਦਾ ਨਹੀਂ, ਤਰਲੇ ਮਾਰਦੇ ਰਹੀਦਾ।
ਤੇ ਜਿਹੜੀ ਦਵਾਈ ਹੈ ਤੁਹਾਡੀ, ਹੁਣ ਦਵਾਈ ਕਿੱਥੋਂ ਚੱਲਦੀ ਹੈ, ਕਿੱਦਾਂ ਘਰ ਦਾ ਜਿਹੜਾ, ਕਿਉਂਕਿ ਉਹਨਾਂ ਦੇ ਕੋਲੋਂ ਵੀ ਨਹੀਂ ਕੰਮ ਹੁੰਦਾ ਤੇ ਤੁਹਾਡੇ ਕੋਲੋਂ ਵੀ ਨਹੀਂ ਕੰਮ ਕੰਮ ਹੁੰਦਾ, ਤੇ ਕਿੱਦਾਂ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਏ, ਰੋਟੀ ਪਾਣੀ ਦਾ ਕਿੱਥੋਂ ਸਰਦਾ ਏ?
ਏਦਾਂ ਫਿਰ ਇੱਕ ਚਲ ਜਾਂਦੇ ਕੰਮ ਦੇ ਨਾਲ, ਦਵਾਈ ਬੂਟੀ ਲੈ ਆਈਦੀ, ਨਾਲ ਰੋਟੀ ਪਾਣੀ ਜੇ ਨਹੀਂ ਹੁੰਦਾ ਤਾਂ ਆ ਜਿਹੜੇ ਵਿਚਾਰੇ ਆਏ ਸਾਡੇ ਕੋਲ, ਉਹਨਾਂ ਦੇ ਜਿਹਦੇ ਘਰੇ ਰਹਿੰਦੇ, ਉਹ ਸਾਡੀ ਮਦਦ ਕਰ ਦਿੰਦੇ ਆ ਤੇ ਚੱਲ ਇਹਨਾਂ ਵੀ ਰੋਟੀ ਰੋਟੀ ਵੀ ਦੇ ਦਿੰਦੇ, ਕਿਸੇ ਮੌਕੇ ਨੂੰ ਪੈਸਾ ਵੀ ਦੇ ਦਿੰਦੇ ਦਵਾਈ ਬੂਟੀ ਵਾਸਤੇ ਵੀ ਤੁਸੀਂ ਦਵਾਈ ਦੂਈ ਲੈ ਆਓ।
ਤੇ ਪਿੰਡ ਦੀ ਪੰਚਾਇਤ ਨੇ ਕੋਈ ਤੁਹਾਡਾ ਕੋਈ ਸਾਰ ਲਈ ਹੈ?
ਨਾ, ਕਿਸੇ ਨੇ ਨਹੀਂ ਸਾਡੀ ਸਾਰ ਲਈ, ਨਾ ਨਾ ਨੂੰ ਕਿਸੇ ਨਾ ਸਰਕਾਰ ਵੱਲੋਂ ਦਵਾਇਆ ਕੁਛ, ਨਾ ਸਾਨੂੰ ਕਣਕ ਦਾਣਾ ਨੂੰ ਕੁੱਖ ਨਹੀਂ ਮਿਲਦਾ। ਤੇ ਐ ਵਕਤ ਤੇ ਅਸੀਂ ਆਂਦੇ ਰੱਬ ਦੇ ਆਸਰੇ ਤੇ ਤੁਰੇ ਫਿਰਦੇ।
ਤੇ ਨਹੀਂ ਤੇ ਜਿਹੜੀ ਕਣਕ ਹੈ ਉਹਦਾ ਕਾਰਡ ਨਹੀਂ ਤੁਹਾਡਾ ਬਣਿਆ ਫ੍ਰੀ ਵਾਲੀ ਕਣਕ ਦਾ?
ਕਣਕ ਦਾ ਕਾਰਡ ਨਹੀਂ ਬਣਿਆ ਤੇ ਬੜੀ ਵਾਰ ਫ- ਫਾਰਮ ਫੂਰਮ ਦਿੱਤੇ ਤੇ ਨਹੀਂ ਬਣਿਆ ਸਾਡਾ ਕਾਰਡ।
ਕੀ ਕੀ ਕਹਿੰਦੇ ਨੇ?
ਪਤਾ ਨਹੀਂ ਆ ਦਿੰਦੇ ਜਾਂ ਆਏ ਨਹੀਂ ਗਿਆ ਨਹੀਂ, ਪਤਾ ਨਹੀਂ ਕੀ ਕਰ ਜਾਂਦੇ, ਪਤਾ ਨਹੀਂ ਗਾੜੀ ਹੁਣ ਕੀ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਇਸ ਟਾਈਮ ਤੇ ਕੋਈ ਰਿਸ਼ਤੇਦਾਰ ਵੀ ਨਹੀਂ ਬੌੜਿਆ ਕੋਈ ਮਦਦ ਕਰਨ ਵਾਸਤੇ?
ਨਾ, ਕੋਈ ਨਹੀਂ ਬੌੜਿਆ, ਇਹ ਵਕਤ ਤੇ ਕੋਈ ਨਹੀਂ ਬੌੜਦਾ।
ਫਿਰ ਜਿਹੜੇ ਦਾਨੀ ਸੱਜਣ ਨੇ, ਜਿਹੜੇ ਸਮੇਂ-ਸਮੇਂ ਸਿਰ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ, ਕੀ ਮਦਦ ਦੀ ਉਹਨਾਂ ਦੇ ਕੋਲੋਂ ਗੁਹਾਰ ਲਾਉਂਦੇ ਜੋ?
ਅਸੀਂ ਤਾਂ ਇਹੋ ਕਹਿੰਦੇ ਵੀ ਸਾਨੂੰ ਘਰ ਬਣਾ ਦੇਣਾ, ਅਸੀਂ ਆਪਣੇ ਘਰੇ ਬਹੀਏ। ਜੇ ਜ਼ਿਆਦਾ ਧੱਕੇ ਖਾਂਦੇ ਫਿਰਦੇ ਆ, ਉਹ ਨਾ ਖਾਈਏ, ਚਲਾ ਦੇ ਘਰ ਬਹਿ ਗਏ ਅਸੀਂ।
ਹੂੰ।
ਤੇ ਚੱਲ ਜਿੰਨੀ ਜੋਗ ਹੈਗੇ, ਜੇ ਕੰਮ ਹੋਊਗਾ ਤੇ ਰੋਟੀ ਪਾਣੀ ਮਾੜਾ ਚੰਗਾ ਕਰ ਲਿਆ ਕਰਾਂਗੇ, ਨਹੀਂ ਤੇ ਗੁਰਦੁਆਰੇ ਮੱਥਾ ਟੇਕ ਆਏ, ਰੋਟੀ ਖਾ ਆਏ, ਹੋਰ ਕੀ ਹੋਣਾ, ਇਹੋ ਕੁਛ ਹੋਣਾ।
ਅ, ਬੱਚਾ ਸ਼ੁਰੂ ਤੋਂ ਨਹੀਂ ਕੋਈ ਹੈਗਾ ਸੀ ਕਿ ਜਾਂ ਕਿਸੇ ਦਾ ਲੈ ਕੇ ਪਾਲਿਆ ਜਾਂ ਹੈਗਾ ਹੀ ਨਹੀਂ ਆ?
ਬੱਚਾ ਸ਼ੁਰੂ ਤੋਂ ਨਹੀਂ ਕੋਈ ਹੈਗਾ।
ਅੱਛਾ।
ਹਾਂਜੀ, ਬੇਟੀ ਲੈ ਕੇ ਪਾਲੀ ਤਾਂ ਉਹਨੇ ਵੀ ਆਪਦੇ ਮਾਂ ਪਿਓ ਦੇ ਪਿੱਛਾ ਕਰ ਲਿਆ।
ਅੱਛਾ, ਠੀਕ ਹੈ। ਕਿ ਇਸ ਟਾਈਮ ਤੇ ਮਨ ਦੇ ਵਿੱਚ ਆਉਂਦਾ ਕਿ ਜੇ ਕੋਈ ਆਪਣਾ ਬੱਚਾ ਧੀ ਪੁੱਤ ਹੁੰਦਾ ਤੇ ਅੱਜ ਸਾਡੀ ਸਾਰ ਲੈਂਦਾ, ਅੱਜ ਸਾਨੂੰ ਦਰ ਦਰ ਤੇ ਮੰਗਣਾ ਨਾ ਪੈਂਦਾ, ਦਰ ਦਰ ਤੇ ਸਾਨੂੰ ਅ, ਜਾਣਾ ਨਾ ਪੈਂਦਾ?
ਠੀਕ, ਇਹੋ ਗੱਲ ਕਹਿੰਦੇ ਵੀ ਸਾਨੂੰ ਮਹਾਰਾਜ ਇੱਕ ਹੀ ਦੇ ਦਿੰਦਾ, ਸਾਨੂੰ ਸਹਾਰਾ ਹੋ ਜਾਂਦਾ। ਚੱਲ ਕਿਸੇ ਵੇਲੇ ਕੋਈ ਸਾਡੀ ਬਾਂਹ ਫੜਦਾ, ਔਖੀ ਵੇਲੇ ਕੋਈ ਬਾਂਹ ਨਹੀਂ ਫੜਦਾ ਹੈਗਾ।
ਠੀਕ ਹੈ, ਧੰਨਵਾਦ ਜੀ। ਅ, ਸੋ ਭੈਣ ਜੀ ਰੋ ਰੋ ਕੇ ਮਦਦ ਦੀ ਗੁਹਾਰ ਲਾ ਰਹੇ ਨੇ ਤੇ ਆਖਦੇ ਨੇ ਕਿ ਅੱਜ ਸਾਡਾ ਕੋਈ ਧੀ ਪੁੱਤ ਹੁੰਦਾ ਤਾਂ ਸਾਡੀ ਸਾਰ ਲੈਂਦਾ। ਸੋ ਸਰਕਾਰਾਂ ਨੂੰ ਵੀ ਉਹਨਾਂ ਨੇ ਕਿਹਾ ਏ ਕਿ ਤੁਸੀਂ ਅ, ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਸਾਡਾ ਤੁਹਾਨੂੰ ਪਤਾ ਲੱਗ ਜਾਂਦਾ ਏ ਕਿ ਅਸੀਂ ਕਿੱਥੇ ਰਹਿੰਦੇ ਆ, ਤੇ ਜਦੋਂ ਸਾਡੀ ਮਦਦ ਕਰਨੀ ਹੁੰਦੀ ਉਦੋਂ ਸਾਡਾ ਤੁਹਾਨੂੰ ਚੇਤਾ ਵੀ ਨਹੀਂ ਆਉਂਦਾ। ਸੋ ਮੈਂ ਦਾਨੀ ਵੀਰਾਂ ਨੂੰ, ਐਨ ਆਰ I ਸੱਜਣਾ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਹਾਂ ਕਿ ਇਸ ਪਰਿਵਾਰ ਦੀ ਅ, ਜ਼ਰੂਰ ਮਦਦ ਕਰਿਓ। ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਡਿਸਪਲੇ ਕਰ ਦਿੱਤਾ ਜਾਵੇਗਾ ਤੇ ਇਹਨਾਂ ਦੀ ਬਾਂਹ ਜ਼ਰੂਰ ਫੜੋ। ਸੋ ਤੇ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।